ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੁਣਾਂ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੁਣਾਂ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੁਣਾਂ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੁਣਾਂ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ।
ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੋਣਾ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੋਣਾ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੋਣਾ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੁਣਾਂ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੁਣਾਂ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੁਣਾਂ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੁਣਾਂ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ।
ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੋਣਾ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੋਣਾ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੁਣਾਂ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੋਣਾ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੋਣਾ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੁਣਾਂ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਤਾਂ ਅੱਜ VOTING ਹੋਈ ਹੈ ਔਰ ਕੁੱਲ ਮਿਲਾ ਕੇ ਸੱਤ ਸੌ ਸਤਾਹਠ ਵੋਟਾਂ ਪਈਆਂ ਨੇ, ਜਿਸ ਵਿੱਚੋਂ ਚਾਰ ਸੌ ਬਵੰਜਾ ਵੋਟਾਂ ਐਨਡੀਏ ਦੇ ਉਮੀਦਵਾਰ ਨੂੰ ਅਤੇ ਤਿੰਨ ਸੌ ਵੋਟਾਂ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਸੱਤ ਸੌ ਇਕਿਆਸੀ ਵੋਟਾਂ ਨੇ, ਬਾਰਾਂ ਜਣਿਆਂ ਦੇ ਵੱਲੋਂ ਵੋਟਾਂ ਨਹੀਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲ ਚੁੱਕਿਆ ਹੈ। ਤਾਂ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਿਆ। ਦੱਸ ਦਈਏ ਕਿ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਹੋਣਗੇ। ਐਨਡੀਏ ਉਮੀਦਵਾਰ ਰਾਧਾਕ੍ਰਿਸ਼ਨਨ ਨੂੰ ਕੁੱਲ ਮਿਲਾ ਕੇ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ, ਜਦਕਿ ਇੰਡੀਆ ਗੱਠਜੋੜ ਦੇ ਕੈਂਡੀਡੇਟ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਵੋਟਾਂ ਮਿਲੀਆਂ ਨੇ। ਰਾਧਾਕ੍ਰਿਸ਼ਨਨ ਨੇ ਇੱਕ ਸੌ ਬਵੰਜਾ ਵੋਟਾਂ ਦੇ ਅੰਤਰ ਦੇ ਨਾਲ ਜਿੱਤ ਹਾਸਲ ਕੀਤੀ ਹੈ। ਕਾਂਗਰਸੀਆਂ ਨੇ ਇਹ ਦਾਅਵਾ ਕੀਤਾ ਸੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਤਿੰਨ ਸੌ ਪੰਦਰਾਂ ਵੋਟਾਂ ਪੈਣਗੀਆਂ, ਪਰ ਅਜਿਹਾ ਨਹੀਂ ਹੋਇਆ। ਤਾਂ ਦੱਸ ਦਈਏ ਕਿ ਬੀਆਰਐਸ ਅਤੇ ਬੀਜੇਡੀ ਨੇ ਚੁਣਾਵ ਦੇ ਵਿੱਚ ਹਿੱਸਾ ਨਹੀਂ ਲਿਆ ਔਰ ਬੀਆਰਐਸ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਐਮਪੀ ਨੇ, ਬੀਜੇਡੀ ਦੇ ਸੱਤ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਇਕਲੌਤੇ ਐਮਪੀ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਦੇ ਚਲਦਿਆਂ ਵੋਟ ਪਾਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਜਗਦੀਪ ਧਨਖੜ ਹੁਣਾਂ ਨੇ ਇੱਕੀ ਜੁਲਾਈ ਨੂੰ ਖਰਾਬ ਸਿਹਤ ਦਾ ਹਵਾਲਾ ਦੇ ਕੇ ਅਚਾਨਕ ਵਾਈਸ ਪ੍ਰੈਜ਼ੀਡੈਂਟ ਦੇ